ਦੋਸਤੋ, ਜਿਹੜੇ ਆਪਾਂ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਹਾਂ, ਉਹਨਾਂ ਨੇ ਤਰਵੈਣੀ ਬਾਰੇ ਜ਼ਰੂਰ ਸੁਣਿਆ ਹੋਣਾ ਬਜ਼ੁਰਗਾਂ ਤੋਂ। ਅੱਜ ਆਪਾਂ ਸੇਵਾ ਕਰ ਰਹੇ ਹਾਂ ਤਰਵੈਣੀ ਦੀ ਤੇ ਬਜ਼ੁਰਗਾਂ ਨੇ ਦੱਸਿਆ ਵੀ ਕਿਹੜੇ ਤਰੀਕੇ ਨਾਲ ਤਰਵੈਣੀ ਲੱਗਦੀ ਆ। ਤੇ ਵੀਡੀਓ ਨੂੰ ਅੰਤ ਤੱਕ ਵੇਖਿਓ ਤੁਸੀਂ ਤੇ ਆਪਣੇ ਬੱਚਿਆਂ ਤੱਕ ਪਹੁੰਚਾਓ, ਉਹਨਾਂ ਨੂੰ ਪਤਾ ਲੱਗੇ ਵੀ ਤਰਵੈਣੀ ਕੀ ਚੀਜ਼ ਹੁੰਦੀ ਆ। ਸਭ ਤੋਂ ਵੱਡੀ ਸੇਵਾ ਤਰਵੈਣੀ ਦੀ। ਤੁਸੀਂ ਵੀ ਸੇਵਾ ਦੇ ਵਿੱਚ ਭਾਗੀਦਾਰ ਬਣ ਸਕਦੇ ਆ ਵੀਡੀਓ ਨੂੰ ਸ਼ੇਅਰ ਕਰਕੇ। ਆਜੋ ਪੂਰੀ ਵੀਡੀਓ ਦੇਖੀਏ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਧਾਲੀਵਾਲ ਖਿੜਕੀਆਂ ਵਾਲਾ। ਦੋਸਤੋ, ਅੱਜ ਆਪਾਂ ਸ਼ਮਸ਼ਾਨ ਘਾਟ ਤੁਸੀਂ ਪਿੱਛੇ ਦੇਖ ਰਹੇ ਹੋ ਤੁਸੀਂ। ਅੱਜ ਆਪਣਾ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਵੀ ਨਾ ਤਰਵੈਣੀ ਲਾਈ ਨਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ। ਤੇ ਅੱਜ ਆਪਾਂ ਤਰਵੈਣੀ ਲਾ ਰਹੇ ਹਾਂ ਸ਼ਮਸ਼ਾਨ ਘਾਟ ਦੇ ਬਿਲਕੁਲ ਲਾਗੇ। ਤਰਵੈਣੀ ਦੇ ਵਿੱਚ ਆਪਾਂ ਲਾਇਆ ਇੱਕ ਨਿੰਮ ਆ, ਬੋਹੜ ਤੇ ਪਿੱਪਲ ਆ। ਤੇ ਆਪਣੇ ਨਾਲ ਦੀ ਆਪਣੀ ਟੀਮ ਹੈਗੀ ਆ ਜਿਹੜੀ, ਤੇ ਕੈਮਰਾਮੈਨ ਹੈਗਾ ਆਪਣਾ ਸਵਰਾਜ। ਤੇ ਅਸੀਂ ਇਹਦੇ ਵਿੱਚ ਤੁਹਾਨੂੰ ਦੱਸ ਦਿਆਂਗੇ ਵੀ ਤਿੰਨ ਟੋਏ ਪੱਟੇ ਗਏ ਆ। ਤੇ ਇਹ ਤੁਹਾਨੂੰ ਤਰੀਕਾ ਦੱਸਦੇ ਆ ਆਪਣੇ ਪੁਰਾਣੇ ਬਜ਼ੁਰਗਾਂ ਨੇ, ਕਿਉਂਕਿ ਆਪਾਂ ਕਈ ਵਾਰੀ ਨਾ ਆਪਾਂ ਜਮਾਂ ਨਾਲ ਨਾਲ ਕਰਕੇ ਲਾ ਦਿੰਦੇ ਆ, ਇੱਕੇ ਜਗ੍ਹਾ ਤੇ ਲਾ ਦਿੰਦੇ ਆ, ਇੱਕੇ ਟੋਏ ਦੇ ਵਿੱਚ ਲਾ ਦਿੰਦੇ ਆ ਤਿੰਨੇ ਜੇ ਤਰਵੈਣੀ। ਇਹ ਕਹਿੰਦੇ ਥੋੜ੍ਹੀ ਵਿੱਥ ਤੇ ਲਾਉਣੀ ਪੈਂਦੀ ਹੈਗੀ ਆ, ਤੇ ਤੁਹਾਨੂੰ ਦੱਸ ਦਿਆਂਗੇ ਆਪਾਂ ਵਿੱਥ ਤੇ ਕਿਵੇਂ ਲਾਉਣੀ ਪੈਂਦੀ, ਕਿਹੜਾ ਕਿਵੇਂ ਕਿਹੜੇ ਕਿਹੜੇ ਤਰੀਕੇ ਨਾਲ ਲਾਉਣੀ ਪੈਂਦੀ, ਜਿਹੜੇ ਪੁਰਾਣੇ ਬਜ਼ੁਰਗਾਂ ਨੇ ਲਾਈਆਂ। ਨਵੀਂ ਜਿਹੜੀ ਜਨਰੇਸ਼ਨ ਹੈਗੀ ਉਹਨੂੰ ਪਤਾ ਨਹੀਂ। ਇਹ ਵੀਡੀਓ ਨੂੰ ਸ਼ੇਅਰ ਕਰਿਓ ਤੁਸੀਂ, ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਨਾਲ ਲਾਉਣੀ ਹੈਗੀ ਆਪਾਂ। ਪਹਿਲਾਂ ਤੁਸੀਂ ਤਿੰਨ ਆਹ ਦੇਖ ਲਏ, ਸਵਰਾਜ ਦਿਖਾਈਂ ਮਾੜਾ ਜਿਹਾ, ਸਾਈਡ ਤੇ ਹੋ ਜਾਓ ਮਾੜਾ ਜਿਹਾ। ਤਿੰਨ ਤੁਸੀਂ ਟੋਏ ਪੱਟ ਲੈਣੇ ਆ, ਇੰਨੀ ਇੰਨੀ ਵਿੱਥ ਤੇ ਟੋਏ ਪੱਟ ਲਏ ਤੁਸੀਂ, ਜਾਣੀ ਕਿ 1.5 1.5 ਫੁੱਟ ਦੇ। ਪਰ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾਂ ਆਪਾਂ ਸਕੂਲ ਦੇ ਵਿੱਚ ਜਿੱਥੇ ਵੀ ਸਾਂਝੀ ਜਗ੍ਹਾ ਤੇ ਲਾਉਣੀ ਤਰਵੈਣੀ ਤੁਸੀਂ, ਇਸ ਤਿੰਨ ਟੋਏ ਪੱਟ ਲੈਣੇ ਵਿੱਥ ਵਿੱਥ ਤੇ, ਕਿਉਂਕਿ ਇਹਦੇ ਨਾਲ ਵਿਕਾਸ ਹੁੰਦਾ ਹੈਗਾ ਇਹਦਾ। ਜੇ ਆਪਾਂ ਇੱਕ ਜਗ੍ਹਾ ਤੇ ਲਾਵਾਂਗੇ ਤੇ ਇਹਨਾਂ ਦੇ ਤਣਿਆਂ ਦਾ ਵਿਕਾਸ ਘੱਟ ਹੋਊਗਾ, ਇਹਨੇ ਜੜ੍ਹਾਂ ਜੇ ਨੇੜੇ ਰਹੇਗਾ ਤੇ ਮੋਟੇ ਘੱਟ ਹੋਣਗੇ। ਤੇ ਇਹਨੇ ਥੋੜ੍ਹੀ ਵਿੱਥ ਤੇ ਲਾਏ, ਕਿਉਂਕਿ ਜਦੋਂ ਆਉਣ ਵਾਲੇ ਸਮੇਂ 'ਚ 10-12 ਸਾਲਾਂ ਦੇ ਵਿੱਚ ਵਿੱਚ ਇਹ ਗਰੋਥ ਪੂਰੀ ਕਰਕੇ ਫਿਰ ਇਹ ਆਪਸ ਵਿੱਚ ਜਮਾਂ ਮੈਚ ਹੋ ਜਾਣਗੇ। ਤੇ ਅੱਗੇ ਤੁਹਾਨੂੰ ਦੱਸਾਂਗੇ ਫਿਰ ਇਹਦੇ ਵਿੱਚ ਹੁਣ ਆਪਾਂ ਕੀ ਕੀ ਕੁਛ ਪਾਉਣਾ ਹੈਗਾ। ਆ ਹੁਣ ਇਹਦੇ ਵਿੱਚ ਪਾਤੀ ਆਪਾਂ ਰੂੜੀ, ਇੱਕ ਆ ਪਿੱਪਲ ਦੇ ਵਿੱਚ ਵੀ ਲਾਲ ਰੂੜੀ ਪਾ ਦੇਣੀ ਹੈ। ਲਾਲ ਰੂੜੀ ਪਾਉਣੀ, ਦੂਜੀ ਰੂੜੀ ਨਹੀਂ ਪਾਉਣੀ ਆਪਾਂ, ਕਿਉਂਕਿ ਆਪਾਂ ਵੀ ਇੱਕ ਜਗ੍ਹਾ ਤੇ ਲਾ ਦੇਣਾ ਸੀ, ਕਿਉਂਕਿ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਵੀ ਤੁਸੀਂ ਇਸ ਤਰੀਕੇ ਨਾਲ ਲਾਉਣੀ ਹੈਗੀ ਆ। ਇਹਨਾਂ ਵਿੱਚ ਅੱਧੀ ਅੱਧੀ ਹੋਰ ਪਾ ਦੇ, ਅੱਧੀ ਅੱਧੀ ਹੋਰ ਪਾ ਦੇ ਦੋਨਾਂ ਦੇ। ਲਾਲ ਬਜਰੀ, ਕਿਉਂਕਿ ਇਹਦੇ ਨਾਲ ਸਿੱਲ ਰਹਿੰਦੀ ਹੈਗੀ ਇਹਦੇ ਵਿੱਚ, ਵੀ ਜਦੋਂ ਕਈ ਵਾਰੀ ਇਹਨੂੰ ਥੋੜ੍ਹਾ ਜਿਹਾ ਪਾਣੀ ਇੱਕ ਘੱਟ ਪਵੇ ਤੇ ਇਹਨਾਂ ਥੱਲੇ ਉਹ ਸਿੱਲ ਹੁੰਦੀ, ਸਿੱਲ ਆਪੇ ਚੂਸੀ ਜਾਂਦੇ ਹੈਗੇ ਆ। ਲਓ ਜੀ। ਮੁੜ ਕੇ ਥੋੜ੍ਹਾ ਸਾਈਡ ਤੇ ਕਰਕੇ ਬਜਰੀ ਥੱਲੋਂ ਥੋੜ੍ਹਾ ਸਾਈਡਾਂ ਤੇ ਕਰ ਦਿਓ ਬਜਰੀ ਤੇ ਵਿਚਾਲੇ ਇਹਨੂੰ ਰੱਖ ਦੇਣਾ ਬੂਟੇ ਨੂੰ, ਥੱਲੋਂ ਪਾੜ ਕੇ ਥੋੜ੍ਹਾ ਥੋੜ੍ਹਾ। ਥੱਲੋਂ ਮਿੱਟੀ ਜਿਹੀ ਆ ਜੇ, ਇਹ ਸਾਈਡਾਂ ਤੋਂ ਪੱਟ ਲੈਣਾ ਹੈ ਸਾਈਡਾਂ ਤੇ ਕਰਕੇ। ਆਪਾਂ ਪਹਿਲਾਂ ਪਾ ਥੋੜ੍ਹਾ ਜਿਹਾ ਬਸ ਵਿਚਾਲੇ ਕਰਕੇ, ਨੇੜੇ ਆ ਕੇ ਦਿਖਾ ਦੇ ਮਾੜਾ ਜਿਹਾ। ਇਸ ਤਰੀਕੇ ਨਾਲ ਥੱਲੋਂ ਪਾੜ ਕੇ ਵਿੱਚ ਰੱਖ ਦੇ ਬੂਟਾ।
ਆਹ ਤਾਂ ਪੱਟ ਹੀ ਹੈ।
ਲਓ ਜੀ, ਇਧਰਲੇ ਪਾਸੇ ਆਪਾਂ ਲਾਉਣੀ ਨਿੰਮ।
ਆ ਲਾ ਕੇ ਬੱਜਰੀ ਨਾਲ ਇਹਦੇ।
ਤੇ ਬੱਜਰੀ ਲਾ ਦੇ ਨਾਲ ਇਹਦੇ। ਆਪਾਂ ਲਿਫਾਫਾ ਤਾਂ ਕੱਢ ਦੇ ਭਲਾ ਹੁਣ। ਲੱਸਾ ਉਹ ਵੀ ਵਿਖਾ ਦੇ, ਬੋਹੜ ਵੀ। ਇਹਨੂੰ ਕਹਿੰਦੇ ਨੇ ਬਾਬਾ ਬੋਹੜ। ਲੈ ਵੀਡੀਓ ਨੂੰ ਸ਼ੇਅਰ ਕਰਿਓ ਤੁਸੀਂ ਵੀ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਜੇ ਵੀ ਤਰਵੈਣੀ ਲਾਉਣੀ ਕਿਹੜੇ ਤਰੀਕੇ ਨਾਲ ਪੈਂਦੀ ਹੈਗੀ ਆ।
ਪੜਾ ਹੀ ਲਵਾਉਣਾ।
ਲਈ ਨਾਲ ਸਾਡੇ ਕਮਲਜੀਤ ਸਿੰਘ ਜੀਤੂ ਤੇ ਤਰਸੇਮ ਟਿੱਲ, ਗੁਰਵਿੰਦਰ ਤੇ ਦਲਜੀਤ ਬੱਲ ਤੇ ਜੱਸੀ। ਤੇ ਇਹ ਨਾਲ ਮਿੱਟੀ ਪਾ ਕੇ, ਮਿੱਟੀ ਨਾਲ ਭਰ ਕੇ ਉੱਤੋਂ ਲਤੜਨੇ ਹੈਗੇ ਪੂਰੇ, ਇਹਨਾਂ ਨੂੰ ਸਾਹ ਨਾ ਆਵੇ। ਇਹਨੂੰ ਪੂਰੇ ਪੈਰਾਂ ਪੈਰਾਂ ਨਾਲ ਲਤੜ ਦੇ ਚੰਗਾ, ਪੂਰੇ ਵਿੱਚ ਇਹਦੇ ਹਵਾ ਨਾ ਰਵੇ ਜਿਹੜੀ। ਇਹਨੂੰ ਲਤੜੀ ਜਾਣਾ ਸਵਾਰ ਕੇ।
ਐ ਪਾ ਮਿੱਟੀ ਏ।
ਹਾਏ ਚ ਕਸਗੇ ਨਾਲ ਪਾ ਦੇ।
ਇੱਧਰ ਨੂੰ ਲੈ ਕੇ ਉੱਪਰ ਥੱਲੇ ਤਾਂ ਜਮਾ ਹੀ ਨਹੀਂ ਪਾਈ ਗਈ।
ਆਵੇ ਰੱਖ ਲੈ।
ਨਿੰਮ ਵੀ ਰੱਖ, ਉਧਰਲੇ ਪਾਸੇ ਨਿੰਮ ਵੀ ਲਾ ਦੇ। ਲੈ ਇਸ ਤਰੀਕੇ ਨਾਲ ਬਣਾ ਕੇ ਨਾ ਇਹ ਇਸ ਤਰੀਕੇ ਨਾਲ ਲਾ ਦੇਣੇ ਆ। ਤੇ ਨੇੜੇ ਕਰਕੇ ਦਿਖਾ ਦੇ ਤੂੰ ਕਿੰਨੀ ਕਿੰਨੀ ਵਿੱਥ ਤੇ ਆ। ਵੀ ਜਿਹੜਾ ਬੰਦਾ ਤਰਵੈਣੀ ਲਾਉਂਦੇ ਹੈਗੇ ਨਾ, ਇਹ ਰਹਿੰਦੀ ਦੁਨੀਆ ਤੱਕ ਬੰਦੇ ਦਾ ਨਾਂ ਯਾਦ ਰਹਿੰਦਾ ਹੈਗਾ। ਤੇ ਆਪਦੇ ਨਾਂ ਯਾਦ ਰੱਖਣ ਵਾਸਤੇ ਵੀ ਲੋਕਾਂ ਨੂੰ ਪਤਾ ਲੱਗੇ ਇਹ ਚੀਜ਼ ਆ ਵੀ ਫਲਾਣੇ ਬੰਦੇ ਨੇ ਲਾਈ ਸੀ। ਹਰ ਇੱਕ ਬੰਦੇ ਨੂੰ ਤਰਵੈਣੀ ਲਾਉਣੀ ਚਾਹੀਦੀ ਆ। ਤੇ ਸਾਡੇ ਲਾਈਆਂ ਤਾਂ ਹੋਰ ਬੰਦਿਆਂ ਨੇ ਵੀ ਹੈਗੀਆਂ ਤਰਵੈਣੀਆਂ। ਲਾਉਣੀ ਕਹਿੰਦੇ ਵੀ ਇਸ ਤਰੀਕੇ ਨਾਲ ਤਿਕੋਣਾ ਹੋਣੇ ਚਾਹੀਦੇ ਟੋਏ, ਫਿਰ ਇਹਨਾਂ ਦਾ ਵਿਕਾਸ ਹੁੰਦਾ ਹੈਗਾ। ਤੇ ਇਹਨਾਂ ਵਿੱਚ ਰੋੜੀ ਜ਼ਰੂਰ ਪਾਉਣੀ ਪੈਂਦੀ ਹੈਗੀ ਆ। ਬੁੜੇ ਉਹ ਤਾਂ ਹਰ ਇੱਕ ਬੰਦਾ ਪਾ ਹੀ ਦਿੰਦਾ, ਚੱਲ ਇੰਨਾ ਪਤਾ ਹੁੰਦਾ ਬੰਦੇ ਨੂੰ ਹਨਾ। ਤੇ ਲੈ ਵੀ ਪ੍ਰਸ਼ਾਦ ਵੰਡ ਦੇ। ਲੈ ਜੀ, ਤਰਵੈਣੀ ਲਾ ਕੇ ਪ੍ਰਸ਼ਾਦ ਵੰਡਣਾ ਚਾਹੀਦਾ ਹੈਗਾ। ਲੈ ਲਓ ਜੀ, ਬਾਬੇ ਬੋਹੜ ਨੂੰ ਆਪਾਂ ਟੇਕਤਾ ਮੱਥਾ। ਤੇ ਜੇ ਸਾਡਾ ਇਹ ਉਪਰਾਲਾ ਤੁਹਾਨੂੰ ਵਧੀਆ ਲੱਗਾ ਤਾਂ ਕਮੈਂਟ ਜ਼ਰੂਰ ਕਰਿਓ ਤੁਸੀਂ, ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ। ਤੇ ਜੇ ਤੁਹਾਨੂੰ ਹੌਸਲਾ ਦੇਣਾ ਚਾਹੁੰਦੇ ਹੋ ਤੁਸੀਂ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਲਾਤੀ ਤਰਵੈਣੀ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ।